ਜੀ।
ਲੈ ਵੀ ਮਿੱਤਰੋ, ਤਿੰਨ ਸੌ ਚੁਰਾਸੀ ਘੰਟੇ ਚੱਲਿਆ ਟਰੈਕਟਰ ਇਹ। ਤਿੰਨ ਤਿੰਨ ਪਲੇਟਾਂ ਮਿੱਤਰੋ ਕਹਿੰਦੇ ਵੇਟ ਦੀਆਂ ਟਾਇਰਾਂ 'ਚ ਹੀ ਲੱਗੀਆਂ ਹੋਈਆਂ। ਤੇਈ ਮਾਡਲ ਆ ਤੇ ਬਿੱਲ ਇਹਦੇ ਵੀ ਅਗਲੇ ਦਿਨਾਂ ਦੀ ਕੱਟੇ ਜਾਣਗੇ।
ਹਾਂ, ਇਹਦੇ ਵੀ ਬਿੱਲ ਸਿੱਧੇ ਬੰਦੇ ਦੇ ਨਾਲ ਕੱਟੇ ਜਾਣਗੇ ਜੀ।
ਲੈ ਵੀ ਮਿੱਤਰੋ, ਜਮਾ ਨਵਾਂ ਹੀ ਆ ਤੇ ਜਿਹੜਾ ਵੀ ਲਊ ਫਸਟ ਓਨਰ ਉਹੀ ਬਣੂ। ਇਹ ਵੀ ਪਤੰਦਰਾਂ ਨੇ ਬੜੀ ਕਸੂਤੀ ਦਿੱਤੀ ਆ, ਜਮਾ ਸੋਹ ਦੀ ਟੈਂਕੀ ਆ।
ਤੇ ਕਿ ਬ- ਬਿੱਲ ਸਿੱਧੇ ਬੰਦਿਆਂ ਦੇ ਨਾਂ ਕੱਟੇ ਜਾਣਗੇ ਜੀ।
ਠੀਕ ਹੈ, ਮਤਲਬ ਜਿਹੜਾ ਵੀਰ ਨੂੰ ਲਊਗਾ ਫਸਟ ਓਨਰ ਉਹ ਬਣੂ ਇਹਦਾ।
ਹਾਂ, ਫਸਟ ਨੂੰ ਇਹਦਾ ਉਹ ਬਣੂਗਾ ਜੀ।
ਵੇਟ ਨਾਲ ਲੱਗੇ ਵਿਆ, ਵੇਟ ਵੀ
ਇਹਦੇ ਤਿੰਨ ਕੁਆਂਟਲ weight ਮੂਹਰੇ ਆ ਜੀ, ਦੋ ਕੁਆਂਟਲ weight ਮਗਰ ਆ।
ਠੀਕ ਹੈ। ਤਿੰਨ ਕੁਆਂਟਲ ਵੇਟ ਮੂਹਰੇ ਆ, ਦੋ ਕੁਆਂਟਲ ਪਿੱਛੇ ਆ।
ਪੰਜ ਕੁਆਂਟਲ weight ਆ ਜੀ ਟਰੈਕਟਰ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਸਾਰਿਆਂ ਦਾ। ਤੇ ਆਪਾਂ ਖੜੇ ਆ ਮਿੱਤਰੋ ਬਰਨਾਲਾ ਟਰੈਕਟਰ ਮੰਡੀ ਤੇ, ਤੇ ਤੁਹਾਨੂੰ ਕੱਲੇ ਕੱਲੇ ਟਰੈਕਟਰ ਦਾ ਰੇਟ ਤੇ ਸਾਰੀ ਡਿਟੇਲ ਤੇ ਫੁੱਲ ਜਾਣਕਾਰੀ ਦਵਾਂਗੇ ਤੇ ਗੱਲਬਾਤ ਕਰਵਾਉਣੇ ਆ ਵੀਰ ਨਾਲ। ਤੇ ਆਹ ਟਰੈਕਟਰ ਆ ਜਿਹੜਾ, ਇਹ ਪਹਿਲਾਂ ਤਾਂ ਐਂ ਦੱਸੋ ਮਿੱਤਰੋ ਕਿਹੜੇ ਕਿਹੜੇ ਵੀਰ ਨੇ ਪਹਿਲਾਂ ਦੇਖਿਆ। ਵੀਰ ਮੂਸੇ ਵਾਲੇ ਕੋਲ ਹੁੰਦਾ ਸੀ, ਇਹਦੇ ਨਾਲ ਦਾ ਨੱਬੇ ਉਣੰਜਾ। ਤੇ ਇਹ ਟਰੈਕਟਰ ਬਾਈ ਮਾਡਲ ਦੇ ਵਿੱਚ ਆ। ਇਹ ਹੈਗਾ ਜੀ ਪੈਂਹਠ ਐਚ ਪੀ ਦੇ ਵਿੱਚ, ਪੈਂਹਠ ਉਣੰਜਾ ਟਰੈਕਟਰ ਆ, ਬਾਈ ਮਾਡਲ ਆ। ਚੱਲਿਆ ਕਿੰਨਾ ਕਾ?
ਇਹ ਚੱਲਿਆ ਵੀਰੇ ਛੇ ਸੌ ਤਿੰਨ ਘੰਟੇ।
ਛੇ ਸੌ ਤਿੰਨ ਘੰਟੇ ਚੱਲਿਆ ਮਿੱਤਰੋ। ਟਰੈਕਟਰ ਦੀ ਕੰਡੀਸ਼ਨ ਦੇਖੋ, ਸਾਰਾ ਨਵਾਂ ਪਿਆ ਟਰੈਕਟਰ। ਤੇ ਡਿਮਾਂਡ ਕੀ ਰੱਖੀ ਹੈ ਇਹਦੀ?
ਇਹਦੀ ਡਿਮਾਂਡ ਰੱਖੀ ਜੀ ਆਪਾਂ ਅੱਠ ਲੱਖ ਪੈਂਹਠ ਹਜ਼ਾਰ ਜੀ।
ਅੱਠ ਲੱਖ ਪੈਂਹਠ ਹਜ਼ਾਰ ਰੁਪਈਆ। ਤੇ ਮਿੱਤਰੋ ਜੇ ਗੱਲ ਕਰੀਏ ਟਰੈਕਟਰ ਦੀ, ਟਰੈਕਟਰ ਦੇਖ ਸਕਦੇ ਹੋ ਪੂਰਾ ਕੈਮਰੇ 'ਚ ਨਹੀਂ ਆਉਂਦਾ, ਵਾਈਡ ਐਂਗਲ ਲਾ ਕੇ ਵੀ, ਤੇ ਜਹਾਜ਼ ਹੀ ਆ ਪੂਰਾ ਟਰੈਕਟਰ। ਤੇ ਬਹੁਤ ਘੱਟ ਚੱਲਿਆ ਵਾ। ਜੇ ਕਿ ਵੀ ਨਵਾਂ ਲੈਣ ਦੀ ਇੱਛਾ ਰੱਖਦਾ ਤਾਂ ਇਹ ਟਰੈਕਟਰ ਲੈ ਸਕਦਾ। ਬਾਕੀ ਟੈਂਕੀ ਵੀ ਪਤੰਦਰਾਂ ਨੇ ਬੜੀ ਕਸੂਤੀ ਦਿੱਤੀ ਆ, ਜਮਾਂ ਸੋਹ ਦੀ ਟੈਂਕੀ ਆ। ਤੇ ਇੱਕ ਚੀਜ਼ ਹੋਰ ਤੁਹਾਨੂੰ ਇੱਧਰਲੀ ਸਾਈਡ ਮੈਂ ਦਿਖਾ ਦਿੰਦਾ, ਵੇਟ ਨਾਲ ਲੱਗੇ ਵਿਆ, ਵੇਟ ਵੀ
ਇਹਦੇ ਤਿੰਨ ਕੁਆਂਟਲ weight ਮੂਹਰੇ ਆ ਜੀ, ਦੋ ਕੁਆਂਟਲ weight ਮਗਰ ਆ।
ਠੀਕ ਆ। ਤਿੰਨ ਕੁਆਂਟਲ ਵੇਟ ਮੂਹਰੇ ਆ, ਦੋ ਕੁਆਂਟਲ ਪਿੱਛੇ ਆ।
ਪੰਜ ਕੁਆਂਟਲ weight ਆ ਜੀ ਟਰੈਕਟਰ।
ਪਿੱਛੇ ਆ ਟਾਇਰਾਂ 'ਚ ਲੱਗਿਆ ਵਾ ਜੀ।
ਹਾਂਜੀ, ਆ ਤਿੰਨ ਤਿੰਨ ਪਲੇਟਾਂ ਮਗਰ ਆ ਜੀ।
ਤਿੰਨ ਤਿੰਨ ਪਲੇਟਾਂ ਮਿੱਤਰੋ ਕਹਿੰਦੇ ਵੇਟ ਦੀਆਂ ਟਾਇਰਾਂ 'ਚ ਲੱਗੀਆਂ ਹੋਈਆਂ। ਪੰਜ ਕੁਆਂਟਲ ਦਾ ਵੇਟ ਵੇਟ ਹੀ ਆ।
ਪੰਜ ਕੁਆਂਟਲ ਦਾ weight ਹੋ ਗਿਆ ਜੀ ਇਹਦਾ।
ਤੇ ਉੱਤੋਂ ਆ ਰੇਸ ਵੀ ਬਾਹਲੀ ਕਸੂਤੀ ਜਿਹੀ ਲੱਗੀ ਵੀ ਆ ਹਨਾ।
ਬੱਸ ਨੂੰ ਤਾਂ ਜੀ ਕਹਿੰਦਾ ਕਿ ਪਰੇ ਹੋ ਜਾ, ਮੈਂ ਆ ਗਿਆ।
ਅੱਛਾ, ਐਂ ਕਹਿੰਦਾ ਬੱਸ ਨੂੰ ਤਾਂ ਮਿੱਤਰੋ ਕਹਿੰਦੇ ਐਂ ਕਹਿੰਦਾ ਵੀ ਮੈਂ ਤਾਂ ਪਾਸੇ ਹੋ ਜਾ ਤੇ ਆ ਗਿਆ।
ਹਾਂ
ਅੱਠ ਲੱਖ ਤੇ ਪੈਂਹਠ ਹਜ਼ਾਰ ਵੀਰਾਂ ਨੇ ਡਿਮਾਂਡ ਰੱਖੀ ਆ। ਦੋ ਹਜ਼ਾਰ ਬਾਈ ਮਾਡਲ ਦੇ ਵਿੱਚ ਆ, ਫੋਰ ਵੀਲ ਡਰਾਈਵ ਦੇ ਵਿੱਚ ਆ, ਪੈਂਹਠ ਉਣੰਜਾ, ਪੈਂਹਠ ਐਚ ਪੀ ਦਾ ਟਰੈਕਟਰ ਆ, ਪੰਜ ਕੁਆਂਟਲ ਵੇਟ ਵੇਟ ਲੱਗਿਆ ਵਾ, ਉਹ ਵੀ ਕੰਪਨੀ ਫਿਟਡ ਆ।
ਹਾਂਜੀ ਹਾਂਜੀ
ਤੇ ਉਦੋਂ ਅੱਗੇ ਜੇ ਟਰੈਕਟਰ ਦੀ ਗੱਲ ਕਰੀਏ, ਇੱਧਰਲੀ ਸਾਈਡ ਅਰਜਨ ਖੜਾ ਮਿੱਤਰੋ, ਇਹ ਵੀ ਜਮਾਂ ਨਵਾਂ ਹੀ ਆ, ਜਹਾਜ਼ੀ ਟਾਇਰ ਲੱਗੇ ਵੇ ਆ M R M R L ਦੇ, ਤੇ ਬੈਕ ਟਾਇਰ ਵੀ ਜਮਾਂ ਨਵੀਂ ਪਿਆ ਟਰੈਕਟਰ ਦੇ ਹਨਾ।
ਹਾਂਜੀ ਹਾਂਜੀ।
ਇਹ ਕਿੰਨਾ ਮਾਡਲ ਆ?
ਇਹ ਵੀਰੇ ਬਾਈ ਮਾਡਲ ਆ ਜੀ, ਛੇ ਲੱਖ ਪਚਾਨਵੇਂ ਹਜ਼ਾਰ ਰੁਪਇਆ ਡਿਮਾਂਡ ਹੈ ਇਹਦੀ ਜੀ।
ਬਾਈ ਮਾਡਲ ਆ, ਛੇ ਲੱਖ ਪਚਾਨਵੇਂ ਹਜ਼ਾਰ ਰੁਪਿਆ ਡਿਮਾਂਡ ਆ। ਤੇ ਇਹ ਕਿੰਨਾ ਕੁ ਚੱਲਿਆ?
ਇਹ ਵੀਰੇ ਚੱਲਿਆ ਤਿੰਨ ਸੌ ਚੁਰਾਸੀ ਘੰਟੇ ਜੀ।
ਸਿਰਫ ਲੈ ਵੀ
ਹਾਂ ਜੀ, C R D C R D ਇਹ।
ਤਿੰਨ ਸੌ ਚੁਰਾਸੀ ਘੰਟੇ।
ਹਾਂਜੀ,
ਲੈ ਵੀ ਮਿੱਤਰੋ, ਤਿੰਨ ਸੌ ਚੁਰਾਸੀ ਘੰਟੇ ਚੱਲਿਆ ਟਰੈਕਟਰ ਇਹ, ਸੀ ਆਰ ਡੀ ਮਾਡਲ ਆ ਜੀ ਇਹ।
ਇਹ ਇੱਕੋ ਮੋੜ ਵਾਲਾ ਜੀ, ਇਹ ਇੱਕੋ ਮੋੜ ਵਾਲਾ ਜੀ।
ਕਿਵੇਂ ਇੱਕੋ ਮੋੜ?
ਇਹ ਜਿਵੇਂ ਕਹਿੰਦੇ ਨੇ ਡੀਜ਼ਲ ਸਰਵਿਸ ਕਰਾਉਣੀ ਆ, ਸੇਵ ਕਰਨਾ, ਪਾਵਰ ਜੋੜ ਲਾਉਣੀ ਆ, ਟਰੈਕਟਰ ਰੋਡ ਤੇ ਚਲਾਉਣਾ।
ਇੱਕੋ ਮੋੜ ਵਾਲਾ ਮਿੱਤਰੋ, ਠੀਕ ਹੈ। ਤਿੰਨ ਸੌ ਚੁਰਾਸੀ ਘੰਟੇ ਚੱਲਿਆ ਮਿੱਤਰੋ। ਤੁਹਾਨੂੰ ਇੱਕ ਵਾਰ ਮੀਟਰ ਦੇ ਵੀ ਮਾਰ ਦਿੰਨੇ ਆਪਾਂ ਕੈਮਰਾ। ਤੇ ਟਰੈਕਟਰ ਪੂਰਾ ਹੀ ਨਵਾਂ ਪਿਆ।
ਦੇਖ ਸਕਦੇ ਹੋ ਮਿੱਤਰੋ, ਤਿੰਨ ਸੌ ਪਚਾਨਵੇਂ, ਦਸ ਘੰਟੇ ਤੁਸੀਂ ਚਲਾਤਾ ਹੋਣਾ ਹਨਾ?
ਹਾਂ, ਦਸ ਘੰਟੇ ਅਸੀਂ ਚਲਾਦਾ ਜੀ।
ਤੇ ਤਿੰਨ ਸੌ ਪਚਾਨਵੇਂ ਘੰਟੇ ਟਰੈਕਟਰ ਚੱਲਿਆ, ਛੇ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਆ, ਬਾਈ ਮਾਡਲ ਦੇ ਵਿੱਚ ਆ ਟਰੈਕਟਰ, ਪੰਜਾਬ ਨੰਬਰ ਆ ਜੀ। ਤੇ ਇਹਦੇ ਲੋਨ ਵੀ ਹੋ ਜੂਗਾ ਨਾ?
ਹਾਂ, ਇਹਦਾ ਲੋਨ ਵੀ ਹੋ ਜੂਗਾ ਜੀ।
ਲੈ ਮਿੱਤਰੋ, ਲੋਨ ਦੀ ਸੁਵਿਧਾ ਵੀ ਹੈਗੀ ਆ। ਲੋਨ ਦੀ ਸੁਵਿਧਾ ਜੇ ਗੱਲ ਕਰੀਏ ਉਹ ਤਾਂ ਪਹਿਲਾਂ ਹਨਾ, ਤੇ ਉਦੋਂ ਅੱਗੇ ਮੈਸੀ ਆ ਗਿਆ ਜੀ।
ਹਾਂਜੀ। ਹਾਂਜੀ।
ਮੈਸੀ ਆ ਗਿਆ ਜੀ ਬਵੰਜਾ ਪੰਤਾਲੀ ਤੇ ਵੀਰ ਨੂੰ ਟਰੈਕਟਰ ਪਾਰਕ ਕਰ ਲੈਣ ਤੋਂ ਪਹਿਲਾਂ, ਉਦੋਂ ਬਾਅਦ ਦੇ ਵਿੱਚ ਦਿੰਨੇ ਆ ਜਾਣਕਾਰੀ। ਤੇ ਇਹ ਨਹੀਂ ਪਤਾ ਟਰੈਕਟਰ ਦਾ ਵੀ ਦੱਸ ਦਈਏ ਤੁਹਾਨੂੰ ਜੇ ਲਿਖਿਆ ਹੋਇਆ ਰੇਟ। ਤੇ ਮੰਡੀ ਜੇ ਗੱਲ ਕਰੀਏ ਪੂਰੀ ਫੁੱਲ ਭਰੀ ਵੀ ਆ ਹਨਾ, ਮੰਡੀ ਪੂਰੀ ਫੁੱਲ ਭਰੀ ਵੀ ਆ ਮਿੱਤਰੋ।
ਮੰਡੀ ਦਾ ਐਤਕੀ ਤਾਂ ਫੁੱਲ ਆ ਜੀ।
ਤੇ ਹੁਣ ਆਪਾਂ ਇਹਦੇ ਉੱਤੋਂ ਦੀ ਘੁੰਮ ਕੇ ਚੱਲਦੇ ਆਂ। ਇਹ ਹੈਗਾ ਉੱਨੀ ਆਰ ਤਰਤਾਲੀ, ਦੋ ਹਜ਼ਾਰ ਸਤਾਰਾਂ ਮਾਡਲ, ਪੰਜ ਲੱਖ ਸੱਠ ਹਜ਼ਾਰ ਇਹਦੀ ਡਿਮਾਂਡ। ਤੇ ਮੈਸੀ ਆ ਗਿਆ ਜੀ ਅੱਠ ਮਾਡਲ, ਦੋ ਲੱਖ ਪਚਾਸੀ ਹਜ਼ਾਰ ਡਿਮਾਂਡ ਆ। ਪੰਜਾਬ ਨੰਬਰ ਆ ਇਹ?
ਹਾਂ, ਇਹ ਪੰਜਾਬ ਨੰਬਰ ਹੈ ਜੀ।
ਪੰਜਾਬ ਨੰਬਰ ਆ ਮਿੱਤਰੋ। ਟਰੈਕਟਰ ਟਰੈਕਟਰ ਦੀ ਕੰਡੀਸ਼ਨ ਦੇਖੋ, ਇੰਜਣ ਜਮਾ ਸੁੱਕਾ ਪਿਆ ਟਰੈਕਟਰ ਦਾ ਤੇ ਜਮਾ ਇੰਜਣ ਗੇਅਰ ਓਕੇ ਆ।
ਹਾਂ, ਜਮਾ ਓਕੇ ਹੈ ਜੀ।
ਕਾਗਜ਼ ਪੱਤਰ?
ਕਾਗਜ਼ ਪੱਤਰਾਂ ਦੀ ਆਪਣੀ ਜ਼ਿੰਮੇਵਾਰੀ ਹੈ ਜੀ ਸਾਰੀ।
ਠੀਕ ਹੈ, ਕਾਗਜ਼ ਪੱਤਰਾਂ ਦੀ ਵੀਰ ਕਹਿੰਦਾ ਆਪਣੀ ਜ਼ਿੰਮੇਵਾਰੀ ਆ ਮਿੱਤਰੋ, ਜਮਾ ਓਕੇ ਆ ਟਰੈਕਟਰ। ਤੇ ਇਹ ਮਾਡਲ ਹੈਗਾ ਦੋ ਹਜ਼ਾਰ ਅੱਠ, ਦੋ ਲੱਖ ਪਚਾਸੀ ਹਜ਼ਾਰ ਡਿਮਾਂਡ ਆ, ਬਾਕੀ ਰੇਟ ਮੌਕੇ ਦਾ। ਉਦੋਂ ਅੱਗੇ ਆ ਗਿਆ ਜੀ ਸੋਨਾਲੀਕਾ ਦੋ ਹਜ਼ਾਰ ਉੱਨੀ ਮਾਡਲ, ਸੱਤ ਸੌ ਪੰਜਾਹ ਸਿਕੰਦਰ। ਤੇ ਕੰਡੀਸ਼ਨ ਦੇਖ ਸਕਦੇ ਹੋ ਮਿੱਤਰੋ ਟਰੈਕਟਰ ਦੀ। ਤੇ ਇਹ ਕਿੰਨਾ ਕੁ ਚੱਲਿਆ?
ਸਾਰਾ ਸਮਾਨ ਬੰਦੇ ਨੂੰ ਨਾਲ ਦੇਵਾਂਗੇ ਜੀ। ਇਹ ਚੱਲਿਆ ਹੈਗਾ ਵੀਰੇ ਤੇਰਾਂ ਸੌ ਪਚਾਸੀ ਘੰਟੇ ਜੀ।
ਠੀਕ ਹੈ, ਤੇਰਾਂ ਸੌ ਪਚਾਸੀ ਘੰਟੇ। ਤੇ ਜਿੰਨੀ ਅਸੈਸਰੀ ਦੀ ਸੀ ਜਾਂਦੀ ਐਵੇਂ ਮਿਲੂ?
ਸਾਰੀ ਐਂ ਮਿਲੂ ਜੀ।
ਲੈ ਵੀ ਮਿੱਤਰੋ, ਡੈਕ ਡੁੱਕ ਜਿੰਨੀ ਅਸੈਸਰੀ ਦੀਂਦੀ ਆ ਸਾਰੀ ਸਾਰੀ ਉਵੇਂ ਮਿਲੂ। ਕੁੱਲ ਮਿਲਾ ਕੇ ਟਰੈਕਟਰ ਜਮਾ ਨਵਾਂ ਹੀ ਪਿਆ। ਉੱਨੀ ਮਾਡਲ ਆ, ਪੰਜ ਲੱਖ ਪੰਤਾਲੀ ਹਜ਼ਾਰ ਡਿਮਾਂਡ ਆ।
ਟਰੈਕਟਰ ਦਾ ਝਰੀਟ ਵੀ ਨਹੀਂ ਪਈ ਜੀ।
ਇੰਜਨ ਕਨੋਂ ਦੇਖ ਸਕਦੇ ਹੋ, ਪੰਪ ਨਾਲ ਵੀ ਕੋਈ ਛੇੜਛਾੜ ਨਹੀਂ ਹੋਈ ਵੀ, ਜਮਾ ਸੁੱਕਾ ਇੰਜਨ ਪਿਆ ਟਰੈਕਟਰ ਦਾ। ਤੇ ਬਾਕੀ ਦੇਖ ਸਕਦੇ ਹੋ ਜਿੰਨੀ ਅਸੈਸਰੀ ਨਾਲ ਐਵੇਂ ਹੀ ਲਵਾਂਗੇ ਇਹਨਾਂ ਤੋਂ।
ਸਾਰਾ ਕੁਝ ਐਂ ਦੇਵਾਂਗੇ ਜੀ।
ਠੀਕ ਹੈ, ਅੱਗੇ ਆ ਗਿਆ ਨੌ ਸੌ ਤਰੇਹਠ ਸਵਰਾਜ, ਵੀਹ ਮਾਡਲ ਆ।
ਨੌ ਸੌ ਤਰੇਹਠ ਜੀ।
ਤੇ ਨੰਬਰ ਕਿੱਥੋਂ ਦਾ?
ਇਹਦਾ ਨੰਬਰ ਹੈਗਾ ਜੀ ਪੰਜਾਬ।
ਠੀਕ ਹੈ, ਪੰਜਾਬ ਨੰਬਰ। ਕਾਗਜ਼ ਪੱਤਰ ਇਹਦੇ?
ਕਾਗਜ਼ ਪੱਤਰ ਦੀ ਤਾਂ ਜੀ ਆਪਣੀ ਜ਼ਿੰਮੇਵਾਰੀ ਹੈ ਜੀ।
ਠੀਕ ਹੈ, ਕਾਗਜ਼ ਪੱਤਰਾਂ ਦੀ ਜ਼ਿੰਮੇਵਾਰੀ ਆ। ਛੇ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਆ ਜੀ ਤੇ ਕੰਡੀਸ਼ਨ ਜਮਾ ਓਕੇ ਪਈ ਆ। ਤੇ ਲੋਨ ਦੀ ਸੁਵਿਧਾ ਵੀ ਹੈਗੀ ਆ, ਜੇ ਕਈ ਵਾਰੀ ਕਿਸੇ ਵੀਰ ਕੋਲ ਪੁਰਾਣਾ ਟਰੈਕਟਰ ਹੋਵੇ ਫੇਰ?
ਹਾਂਜੀ, ਉਹ ਆਪਾਂ ਵਿੱਚ ਕੱਟ ਲਾਂਗੇ ਜੀ।
ਠੀਕ ਆ, ਉਹ ਟਰੈਕਟਰ ਵੀ ਵਿੱਚ ਕੱਟਿਆ ਜਾਊ। ਤਾਂ ਅੱਗੇ ਹੈਗਾ ਪੰਜਾਹ ਪੰਜਾਹ ਡੀ, ਤੇਰਾਂ ਮਾਡਲ, ਚਾਰ ਲੱਖ ਪੈਂਤੀ ਹਜ਼ਾਰ ਡਿਮਾਂਡ, ਪੀ ਵੀ ਸੱਠ ਨੰਬਰ ਦੇ ਵਿੱਚ ਆ ਜੀ। ਤੇ ਨਾਲ ਆ ਗਿਆ ਸੋਨਾਲੀਕਾ ਡੀ I ਸੱਠ ਆਰ ਐਕਸ, ਅਠਾਰਾਂ ਮਾਡਲ ਦੇ ਵਿੱਚ, ਪੰਜ ਲੱਖ ਪਚਾਸੀ ਹਜ਼ਾਰ ਡਿਮਾਂਡ ਆ ਜੀ। ਤੇ ਟਰੈਕਟਰ ਇਹ ਵੀ ਨਵੇਂ ਪਿਆ। ਇਹ ਅਠਾਰਾਂ ਮਾਡਲ ਦੀ ਗੱਲ ਕਰੀਏ ਮਿੱਤਰੋ, ਕੰਡੀਸ਼ਨ ਆ ਨਾ ਜਿਹੜੀ ਟਰੈਕਟਰ ਦੀ ਵੀਹ ਮਾਡਲ ਵਾਲੀ ਆ। ਪੰਜਾਬ ਨੰਬਰ ਹੀ ਹੈ ਵੀ?
ਹਾਂ, ਇਹ ਵੀ ਪੰਜਾਬ ਨੰਬਰ ਹੀ ਹੈ ਜੀ।
ਠੀਕ ਹੈ, ਪੰਜਾਬ ਨੰਬਰ ਹੀ। ਅੱਗੇ ਆ ਗਿਆ ਜੀ ਬਵੰਜਾ ਦਸ ਫੋਰ ਵੀਲ ਡਰਾਈਵ ਦੇ ਵਿੱਚ, ਦੋ ਹਜ਼ਾਰ ਇੱਕੀ ਮਾਡਲ ਆ, ਨੌ ਹਾਂਜੀ ਨੌ ਲੱਖ ਪਚਾਸੀ ਹਜ਼ਾਰ ਡਿਮਾਂਡ ਆ।
ਇਹ ਨੌ ਲੱਖ। ਹਾਂਜੀ, ਇਹਦੇ ਹਜੇ ਤੱਕ ਬਿੱਲ ਨਹੀਂ ਕੱਟੇ ਗਏ, ਬਿੱਲ ਸਾਡੇ ਬੰਦਿਆਂ ਦੇ ਨਾਂ ਕੱਟੇ ਜਾਣਗੇ ਜੀ।
ਠੀਕ ਹੈ, ਠੀਕ ਹੈ, ਮਤਲਬ ਜਿਹੜਾ ਵੀਰ ਨੂੰ ਲਊਗਾ ਫਸਟ ਓਨਰ ਉਹ ਬਣੂ ਇਹਦਾ।
ਹਾਂ, ਫਸਟ ਨੂੰ ਇਹਦਾ ਉਹ ਬਣੂਗਾ ਜੀ।
ਇਹ ਵੀ ਫਸਟ ਓਨਰ ਉਹ ਬਣੂਗਾ। ਤੇ ਇਹ ਟਰੈਕਟਰ ਦੇ ਬਿੱਲ ਨਹੀਂ ਕੱਟੇਗੇ। ਬਵੰਜਾ ਦਸ ਫੋਰ ਵੀਲ ਡਰਾਈਵ ਦੇ ਵਿੱਚ ਇੱਕੀ ਮਾਡਲ। ਕਿੰਨਾ ਕੁ ਚੱਲਿਆ ਇਹ ਟਰੈਕਟਰ?
ਇਹ ਵੀਰੇ ਚੱਲੇਗਾ ਛੇ ਸੌ ਘੰਟਾ ਵੀਰੇ।
ਛੇ ਸੌ ਘੰਟਾ ਚੱਲਿਆ। ਟਾਇਰ ਟੂਰ ਦੇਖ ਸਕਦੇ ਹੋ ਮਿੱਤਰੋ, ਜਮਾਂ ਨਵੇਂ ਪਿਆ ਟਰੈਕਟਰ ਦੇ, ਸਿਰਫ ਛੇ ਸੌ ਘੰਟੇ ਹੀ ਚੱਲਿਆ।
ਤੇ ਨੌ ਲੱਖ ਪਚਾਸੀ ਹਜ਼ਾਰ ਡਿਮਾਂਡ ਆ, ਰੇਟ ਮੌਕੇ ਦਾ।
ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ ਬਾਈ, ਮਾਣ ਤਾਨ ਉਹਨਾਂ ਦਾ ਕਰ ਦਾਂਗੇ ਜੀ।
ਠੀਕ ਆ, ਉਹਦਾ ਮਾਣ ਤਾਨ ਹੋ ਜੂ। ਤੇ ਅੱਗੇ ਆ ਗਿਆ ਮਿੱਤਰੋ ਸਵਰਾਜ ਅੱਠ ਸੌ ਪਚਵੰਜਾ ਫੋਰ ਵੀਲ ਡਰਾਈਵ ਦੇ ਵਿੱਚ, ਅੱਠ ਲੱਖ ਪੱਚੀ ਹਜ਼ਾਰ ਡਿਮਾਂਡ ਆ ਤੇ ਮਾਡਲ ਇੱਕੀ ਆ ਟਰੈਕਟਰ।
ਇਹਦਾ ਵੀ ਸਾਰਾ ਸਮਾਨ ਨਾਲ ਹੀ ਦੇਵਾਂਗੇ, ਵਿੱਚ ਹੀ ਵੇਟ, ਵਿੱਚ ਹੀ ਡੈਕ ਡੁੱਕ ਜੀ।
ਦੇਖ ਲਾ, ਡੈਕ ਇਹਦੇ ਵੱਡਾ ਸਾਰਾ ਲੱਗਿਆ ਵਾ।
ਕਾਲੇ ਦਾ ਲੱਗਿਆ ਹੋਇਆ ਜੀ।
ਠੀਕ ਹੈ, ਤੇ ਆਪਾਂ ਰੱਖਣਾ ਨਹੀਂ, ਇਹ ਨਾਲ ਹੀ ਦੇਣਾ।
ਹਾਂ ਜੀ ਹਾਂ, ਸਾਰਾ ਸਮਾਨ ਨਾਲ ਹੀ ਦੇਣਾ ਜਿਹੜਾ ਵੀਡੀਓ ਚ ਆਉਂਦਾ ਜੀ।
ਫੋਰ ਵੀਲ ਡਰਾਈਵ ਦੇ ਵਿੱਚ ਆ, ਟਾਇਰ ਟੂਰ ਦੇਖ ਸਕਦੇ ਹੋ ਪੂਰੇ ਚੰਗੇ ਪਏ ਆ ਟਰੈਕਟਰ ਦੇ ਮਿੱਤਰੋ। ਇੱਕੀ ਮਾਡਲ ਆ ਜੀ ਇਹ,
ਹਾਂ, ਇੱਕੀ ਮਾਡਲ ਜੀ, ਅੱਠ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਹੈ ਇਹਦੀ ਜੀ।
ਇੱਕੀ ਮਾਡਲ ਆ, ਅੱਠ ਲੱਖ ਤੇ ਪੱਚੀ ਹਜ਼ਾਰ ਰੁਪਿਆ ਡਿਮਾਂਡ ਆ ਮਿੱਤਰੋ।
ਹਾਂਜੀ
ਬਾਕੀ ਰੇਟ ਤੁਹਾਨੂੰ ਪਤਾ ਵੀ ਮੌਕੇ ਦਾ ਹੁੰਦਾ। ਅੱਗੇ ਆ ਗਿਆ ਜੀ ਨੋਵੋ ਛੇ ਸੌ ਪੰਜ D I C R D ਤੇ ਤੇਈ ਮਾਡਲ ਆ ਜੀ।
ਹਾਂਜੀ। C R D. ਇਹ ਤੇਈ ਮਾਡਲ ਹੈ ਜੀ, ਦਸ ਲੱਖ ਪੰਜਾਹ ਹਜ਼ਾਰ ਰੁਪਏ ਡਿਮਾਂਡ ਹੈ ਇਹਦੀ।
ਠੀਕ ਆ, ਦਸ ਲੱਖ ਪੰਜਾਹ ਹਜ਼ਾਰ ਡਿਮਾਂਡ ਆ, ਤੇਈ ਮਾਡਲ ਆ।
ਟਾਇਰਾਂ ਦਾ ਇਹ ਤਾਂ ਐਮ ਆਰ ਐਫ ਨਹੀਂ ਘਸਿਆ ਜੀ।
ਤੇ ਬਿੱਲ ਇਹਦੇ ਵੀ ਅਗਲੇ ਦਿਨਾਂ ਤੇ ਕੱਟੇ ਜਾਣਗੇ।
ਹਾਂ, ਇਹਦੇ ਵੀ ਬਿੱਲ ਸਿੱਧੇ ਬੰਦੇ ਦੇ ਨਾਲ ਕੱਟੇ ਜਾਣਗੇ ਜੀ।
ਲੈ ਵੀ ਮਿੱਤਰੋ, ਜਮਾ ਨਵਾਂ ਹੀ ਆ ਤੇ ਜਿਹੜਾ ਵੀ ਲਊ ਫਸਟ ਓਨਰ ਉਹੀ ਬਣੂ। ਬਿੱਲ ਇਹਦੇ ਹਲੇ ਤੱਕ ਕੱਟੇ ਨਹੀਂ ਗਏ, ਜਿਹੜਾ ਵੀ ਲਊ ਤੇ ਉਸੇ ਦੇ ਨਾਂ ਤੇ ਬਿੱਲ ਕੱਟੇ ਜਾਣਗੇ। ਟਾਇਰ ਟੂਰ ਦੇਖ ਸਕਦੇ ਹੋ ਟਰੈਕਟਰ ਦੇ।
ਹਾਂਜੀ, ਹੈ ਹੈ ਤਾਂ ਐਮ ਆਰ ਐਫ ਵੀ ਨਹੀਂ ਘਸਿਆ ਬਾਈ।
ਚੱਲਿਆ ਕਿੰਨਾ ਕਾ
ਇਹ ਚੱਲਿਆ ਵੀਰੇ ਜ਼ੀਰੋ ਮੀਟਰ।
ਆ? ਜ਼ੀਰੋ ਮੀਟਰ ਹੀ ਆ ਮਿੱਤਰੋ, ਦੇਖ ਸਕਦੇ ਹੋ ਟਾਇਰ ਟੂਰ 'ਚ ਜਮਾ ਨਵੇਂ ਪਏ ਟਰੈਕਟਰ ਦੇ। ਹਾਰ ਵੀ ਪਾਉਣ ਦੀ ਲੋੜ ਨਹੀਂ, ਜਿਵੇਂ ਜਿਹੜੇ ਵੀ ਨੇ ਲੈਣਾ ਤੇ ਹਾਰ ਵੀ ਪਿਆ ਪਵਾਈ ਮਿਲ ਜੂ।
ਹਾਰ ਵੀ ਪਿਆ ਹੋਇਆ ਇੰਦੇ ਦਾ ਜੀ।
ਤੇ ਹਾਰ ਜੇ ਆਪਾਂ ਗੱਲ ਕਰੀਏ ਪ੍ਰੀਤ ਤੇ ਵੀ ਉਵੇਂ ਪਿਆ ਵਾ।
ਹਾਂਜੀ,
ਤੇ ਆਹ ਕਿਵੇਂ ਸਾਹਿਬ ਵਿਚਾਲੇ ਲਈ ਬੈਠੇ ਹੋ? ਫਾਰਮ ਟਰੈਕ ਸੱਠ ਆ ਗਿਆ ਮਿੱਤਰੋ।
ਪਤਾ
ਅੱਗੇ ਆ ਗਿਆ ਮਿੱਤਰੋ ਪੈਂਹਠ ਦਸ P B zero ਚਾਰ ਨੰਬਰ, ਸਤਾਰਾਂ ਮਾਡਲ, ਛੇ ਲੱਖ ਪਚਾਸੀ ਹਜ਼ਾਰ ਡਿਮਾਂਡ।
ਇਹ ਪੈਂਹਠ ਦਾ ਜੀ, ਇਹ ਵੀ ਪੈਂਹਠ ਐਚ ਪੀ ਚ ਆ ਗਿਆ ਜੀ।
ਠੀਕ ਹੈ, ਪੈਂਹਠ ਐਚ ਪੀ ਦੇ ਵਿੱਚ ਹੈ ਟਰੈਕਟਰ ਇਹ।
ਹਾਂਜੀ,
ਤੇ ਇੰਜਣ ਗੇਅਰ ਜਮਾ ਓਕੇ ਆ,
ਇੰਜਨ ਗੇਅਰ ਦਾ ਜਮਾ ਓਕੇ ਹੈ ਜੀ, ਕਿਤੇ ਰੰਗ ਪੇਂਟ ਨਹੀਂ ਹੈਗਾ ਜੀ ਇਹਦੇ।
ਇੰਜਣ ਗੇਅਰ ਓਕੇ ਆ, ਕਿਤੇ ਰੰਗ ਪੇਂਟ ਨਹੀਂ, ਰੰਗ ਓਰੀਜਨਲ ਆ ਸਾਰਾ।
ਰੰਗ ਤਾਂ ਸਾਰਾ ਇਹਦੇ ਨਾਲ ਹੀ ਸਾਰੇ ਟਰੈਕਟਰਾਂ ਤੇ
ਇਹ ਤਾਂ ਸੱਤੀ ਤੀਹ ਇਹਨਾਂ ਦੇ ਤਾਂ ਬਹੁਤ ਤਕੜੇ ਸੀ, ਤਾਂ ਫੇਰ ਪੈਂਹਠ ਦਸ ਆ ਗਿਆ ਮਿੱਤਰੋ, ਦੇਖ ਸਕਦੇ ਹੋ।
ਨਾ ਇਹ ਮਗਰੋਂ ਆਵਾਜ਼ ਕਰਦੇ ਜੀ।
ਅੱਛਾ, ਬਾਜ ਵੀ ਨਹੀਂ ਕਰਦੇ।
ਜਿਵੇਂ ਛੱਤੀ ਦੀ ਮਾੜੀ ਮਾੜੀ ਕੁਰ ਕੁਰ ਜੀ ਕਰਦਾ, ਇਹ ਜਮਾ ਨਹੀਂ ਕਰਦਾ ਜੀ।
ਠੀਕ ਹੈ, ਜਿਵੇਂ ਸੱਤੀ ਤੀਹ ਦੀ ਮਾੜੀ ਜਿਹੀ ਕੰਪਲੇਂਟ ਰਹਿੰਦੀ ਹੈ, ਫਿਰ ਵੀ ਓਨਰਾਂ ਨੂੰ ਵੀ ਘੁਰ ਘੁਰ ਜੀ ਕਰਦਾ।
ਹਾਂਜੀ ਹਾਂ ਜੀ, ਇਹ ਜਮਾ ਸਾਇਲੈਂਟ ਹੈ ਜੀ।
ਤੇ ਇਹ ਜਮਾ ਸਾਇਲੈਂਟ ਹੀ ਆ, ਇਹ ਜਮਾ ਸਾਇਲੈਂਟ ਆ ਮਿੱਤਰੋ। ਦੋ ਹਜ਼ਾਰ ਸਤਾਰਾਂ ਮਾਡਲ, ਛੇ ਲੱਖ ਪਚਾਸੀ ਹਜ਼ਾਰ ਡਿਮਾਂਡ ਆ, ਇਹ ਡਿਮਾਂਡ ਆ।
ਚਾਸੀ ਵੇਟ ਵੂਟ ਸਾਰੇ ਨਾਲ ਹੀ ਦੇਵਾਂਗੇ ਜੀ ਆਪਾਂ,
ਵੇਟ ਬੂਟ ਤੁਹਾਨੂੰ ਦੱਸ ਦਿੱਤਾ ਵੀ ਜਦੋਂ ਕੈਮਰਾ ਵੱਜ ਗਿਆ, ਜਿੰਨੀ ਚੀਜ਼ ਤੁਹਾਨੂੰ ਦਿਸੀ ਜਾਂਦੀ ਆ ਤੇ ਉਨੀ ਤਾਂ ਮਿਲੂਗੀ ਮਿਲੂਗੀ।
ਸਾਰੀ ਦੀ ਸਾਰੀ ਨਾਲ ਮਿਲੂਗੀ।
ਤੇ ਨਾਲ ਆ ਗਿਆ ਪੈਂਹਠ E P I farm track ਦੋ ਹਜ਼ਾਰ ਨੌ ਮਾਡਲ ਆ।
ਤਿੰਨ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਹੈ ਇਹਦੀ ਜੀ।
ਠੀਕ ਹੈ, ਪੰਜਾਬ ਨੰਬਰ ਆ।
ਪੰਜਾਬ ਨੰਬਰ ਹੈ ਜੀ।
ਤੇ ਇੰਜਣ ਗੇਅਰ ਆ,
ਇੰਜਨ ਗੇਅਰ ਦਾ ਜਮਾ ਓਕੇ ਹੈ ਜੀ।
ਇੰਜਣ ਗੇਅਰ ਦਾ ਓਕੇ ਆ ਮਿੱਤਰੋ। ਤੇ ਕੰਡੀਸ਼ਨ ਦੇਖ ਸਕਦੇ ਹੋ ਟਰੈਕਟਰ ਦੀ, ਤੇ ਟਾਇਰ ਟੂਰ ਵੀ ਚੰਗੇ ਪਏ ਆ। ਇਹਦਾ ਇਹਦੀ ਡਿਮਾਂਡ ਕਿੰਨੀ ਆ ਆਪਣੀ?
ਇਹਦੀ ਤਿੰਨ ਲੱਖ ਚਾਲੀ ਹਜ਼ਾਰ ਦੀ, ਨੌ ਮਾਡਲ ਹੈ ਜੀ।
ਨੌ ਮਾਡਲ ਆ, ਤਿੰਨ ਲੱਖ ਤੇ ਚਾਲੀ ਹਜ਼ਾਰ ਰੁਪਿਆ ਡਿਮਾਂਡ ਆ ਮਿੱਤਰੋ। ਤੇ ਅੱਗੇ ਆ ਗਿਆ ਪੰਜਾਹ ਪਚਵੰਜਾ ਬਾਰਾਂ ਮਾਡਲ ਆ।
ਈ
ਤੇ ਇਹ ਟਰੈਕਟਰ ਨੂੰ ਜੇ ਆਪਾਂ ਤਰਵੰਜਾ ਦਸ ਕਹਿ ਦਈਏ ਕੋਈ ਹਰਜ ਨਹੀਂ, ਕਿਉਂਕਿ ਪਾਵਰ ਇਹਨਾਂ ਦੀ ਸੇਮ ਹੀ ਆ।
ਸੇਮ ਹੀ ਹੈ ਜੀ, ਸੇਮ ਹੀ ਆ ਮਗਰ।
ਫਰੰਟ ਟਾਇਰ ਜਮਾ ਨਵੇਂ ਲੱਗੇ ਪਿਆ, ਬੈਕ ਟਾਇਰ ਵੀ ਚੰਗੇ ਪਿਆ ਟਰੈਕਟਰ ਦੇ। ਤੇ ਬਾਰਾਂ ਮਾਡਲ, ਚਾਰ ਲੱਖ ਸੱਤਰ ਹਜ਼ਾਰ ਡਿਮਾਂਡ ਆ।
ਹਾਂਜੀ,
ਤੇ ਨੰਬਰ ਕਿੱਥੋਂ ਦਾ?
ਇਹਦਾ ਨੰਬਰ ਪੰਜਾਬ ਹੀ ਨੰਬਰ ਹੈ ਜੀ।
ਅੱਛਾ, ਲਗਭਗ ਪੰਜਾਬ ਨੰਬਰ ਹੀ ਹੁੰਦੇ ਆ ਆਪਣੇ ਕੋਲ ਟਰੈਕਟਰ ਹੈ, ਪੰਜਾਬ ਨੰਬਰ ਹੀ ਟਰੈਕਟਰ ਹੁੰਦੇ ਆ ਮਿੱਤਰੋ।
ਹਾਂਜੀ।
ਚਾਰ ਸੱਤਰ ਡਿਮਾਂਡ ਆ ਬਾਰਾਂ ਮਾਡਲ ਦੀ। ਤੇ ਨਾਲ ਆ ਗਿਆ ਮਿੱਤਰੋ ਸਟੈਂਡਰਡ ਚਾਰ ਸੌ ਸੱਠ ਮਲਟੀ ਪੀਟੀਓ, ਦੋ ਹਜ਼ਾਰ ਬਾਰਾਂ ਮਾਡਲ ਆ, ਤਿੰਨ ਲੱਖ ਤੇ ਵੀਹ ਹਜ਼ਾਰ ਡਿਮਾਂਡ ਆ। ਕੰਡੀਸ਼ਨ ਟਰੈਕਟਰ ਦੀ ਤੁਹਾਡੇ ਸਾਹਮਣੇ ਆ ਮਿੱਤਰੋ।
ਟਾਇਰ ਹਜੇ ਤੱਕ ਬਾਈ ਨਾਲ ਦੇ ਆ ਜੀ।
ਅੱਛਾ, ਟਾਇਰ ਨਾਲ ਦੇ ਆ, ਟਾਇਰ ਟਰੈਕਟਰ ਦੇ ਨਾਲ ਦੇ ਆ ਮਿੱਤਰੋ।
ਹਾਂਜੀ।
ਅੱਗੇ ਹੈਗਾ ਸਟੈਂਡਰਡ ਥ੍ਰੀ ਸਪੀਡ ਆ, ਇੱਕੀ ਮਾਡਲ ਦੇ ਵਿੱਚ ਆ, ਪੰਜ ਲੱਖ ਪੰਜਾਹ ਹਜ਼ਾਰ ਡਿਮਾਂਡ ਆ ਟਰੈਕਟਰ ਦੀ। ਬਾਕੀ ਤੁਹਾਨੂੰ ਜਿੰਨੇ ਟਰੈਕਟਰ ਦੱਸੇ ਆ ਮਿੱਤਰੋ, ਇਹ ਬਰਨਾਲਾ ਟਰੈਕਟਰ ਮੰਡੀ ਤੇ ਖੜੇ ਆ ਔਲਖ ਟਰੈਕਟਰ ਵਾਲੇ ਵੀਰਾਂ ਦੇ। ਤੇ ਕੰਟੈਕਟ ਨੰਬਰ ਕਿੰਨਾ ਜੀ ਆਪਣਾ?
ਅਠਾਸੀ ਇਕਹੱਤਰ ਚਾਰ ਜ਼ੀਰੋ ਸੰਤਾਲੀ ਜੀ।
ਅਠਾਸੀ ਇਕਹੱਤਰ ਚਾਰ ਜ਼ੀਰੋ ਸੰਤਾਲੀ।
ਹਾਂਜੀ।
ਇਹ ਨੰਬਰ ਤੇ ਗੱਲਬਾਤ ਕਰਕੇ ਕੋਈ ਵੀ ਟਰੈਕਟਰ ਆ ਮਿੱਤਰੋ ਲਿਜਾ ਸਕਦੇ ਹੋ। ਦੱਬ ਕੇ ਕਰ ਦਿਓ ਵੀਡੀਓ ਨੂੰ ਸ਼ੇਅਰ। ਸੋ ਬਹੁਤ ਬਹੁਤ ਧੰਨਵਾਦ।
ਧੰਨਵਾਦ।